ਭਾਗ 32ਵਾਂ। ਕਹਾਣੀ ਹੈ ਚੋਰੀ ਦੀ ਤੀਵੀਂ। ਜੀਤੋ ਤੇ ਬੀਰੋ ਗੁਰੂ ਘਰ ਜਾ ਕੇ ਰਾਣੋ ਤੇ ਪਾਲੇ ਦਾ ਵਿਆਹ ਕਰਵਾ ਦਿੰਦੀਆਂ ਨੇ। ਕਾਲੇ ਦੁਆਰਾ ਪਿੰਡ ਵਿੱਚ ਉਡਾਈ ਗਈ ਗੱਲ ਹੁਣ ਘਰੋ-ਘਰੀ ਫੈਲ ਗਈ ਸੀ ਤੇ ਹਰ ਕੋਈ ਸੋਚ ਰਿਹਾ ਸੀ ਕਿ ਉਹ ਅਮਲੀ ਪਾਲਾ ਹੁਣ ਪਿੰਡ ਵਿੱਚ ਬੇਗਾਨੀ ਔਰਤ ਰੱਖ ਕੇ ਪਿੰਡ ਦੇ ਜਵਾਕਾਂ ਵਿੱਚ ਗਲਤ ਪ੍ਰਭਾਵ ਪਾਵੇਗਾ ਤੇ ਲੋਕਾਂ ਨੇ ਕਾਲੇ ਦੁਆਰਾ ਫੈਲਾਈ ਗੱਲ ਦਾ ਪਤਾ ਲਗਾਉਣ ਲਈ ਪਾਲੇ ਦੇ ਘਰ ਵੱਲ ਆਉਂਦੀ ਫਿਰਨੀ ਤੇ ਇਕੱਠੇ ਹੋਣਾ ਸ਼ੁਰੂ ਕਰ ਦਿੱਤਾ। ਜੋ ਵੀ ਰਾਹ ਵਿੱਚ ਹੁੰਦਾ ਤਾਂ ਇੱਕ ਹੀ ਗੱਲ ਕਰਦਾ ਕਿ ਪਾਲਾ ਤਾਂ ਸ਼ਹਿਰ ਵੱਡਾ ਹੀ ਕਾਰਾ ਕਰ ਆਇਆ, ਸਿੱਧਾ ਕਹਿੰਦੇ ਤੀਵੀਂ ਹੀ ਚੋਰੀ ਕਰ ਲਿਆਇਆ। ਹੁਣ ਜੀਤੋ ਵੀ ਇਹ ਗੱਲ ਸਮਝ ਰਹੀ ਸੀ ਕਿ ਇਸ ਤਰ੍ਹਾਂ ਘਰ ਵਿੱਚ ਬੇਗਾਨੀ ਮੁਟਿਆਰ, ਜਿਸ ਨਾਲ ਅਜੇ ਉਹਨਾਂ ਦਾ ਕੋਈ ਰਿਸ਼ਤਾ ਨਹੀਂ, ਨੂੰ ਘਰ ਅੰਦਰ ਰੱਖਣਾ ਠੀਕ ਨਹੀਂ ਸੀ ਲੱਗ ਰਿਹਾ। ਉਹਨਾਂ ਨੂੰ ਵੀ ਇਹ ਫੈਸਲਾ ਗਲਤ ਤੇ ਸਮਾਜ ਦੇ ਉਲਟ ਲੱਗ ਰਿਹਾ ਸੀ। ਇਸ ਗੱਲ ਨੂੰ ਸਮਾਜ ਦੇ ਉਲਟ ਹੁੰਦੀ ਵੇਖ ਜੀਤੋ ਨੇ ਬੀਰੋ ਨਾਲ ਸਲਾਹ ਕੀਤੀ ਕਿ ਉਹ ਪਿੰਡ ਦੇ ਗੁਰੂ ਘਰ ਵਿੱਚ ਜਾ ਕੇ ਭਾਈ ਸਾਹਿਬ ਤੋਂ ਸਮਾਂ ਲੈ ਆਵੇ ਕਿ ਅਸੀਂ ਪਾਲੇ ਤੇ ਰਾਣੋ ਦਾ ਆਨੰਦ ਕਾਰਜ ਕਰਵਾ ਕੇ ਉਹਨਾਂ ਦਾ ਵਿਆਹ ਕਰਵਾ ਦੇਣਾ ਹੈ। ਇਹ ਗੱਲ ਸੁਣ ਕੇ ਬੀਰੋ ਨੇ ਵੀ ਜੀਤੋ ਦੀ ਗੱਲ ਸੁਣ ਉਸਦੀ ਹਾਂ ਵਿੱਚ ਹਾਂ ਮਿਲਾ ਦਿੱਤੀ। ਬੀਰੋ ਨੇ ਇਸ ਗੱਲ ਦੀ ਸਹਿਮਤੀ ਰਾਣੋ ਕੋਲੋਂ ਲੈਣੀ ਚਾਹੀ ਕਿ ਉਸਦੀ ਪਾਲੇ ਨਾਲ ਵਿਆਹ ਕਰਵਾਉਣ ਦੀ ਸਹਿਮਤੀ ਹੈ ਤਾਂ ਉਹਨਾਂ ਦੇ ਆਨੰਦ ਕਾਰਜ ਕਰਵਾਉਣ ਦਾ ਸਮਾਂ ਉਹ ਅੱਜ ਗੁਰੂ ਘਰ ਦੇ ਭਾਈ ਸਾਹਿਬ ਤੋਂ ਲੈ ਆਵੇਗੀ। ਰਾਣੋ ਨੇ ਇਸ ਫੈਸਲੇ ਦੇ ਸਵਾਗਤ ਕਰਕੇ ਹਾਂ ਵਿੱਚ ਸਿਰ ਹਿਲਾ ਦਿੱਤਾ। ਬੀਰੋ ਜਦੋਂ ਘਰ ਦੇ ਬੂਹਾ ਲੰਘ ਗੁਰੂ ਘਰ ਵੱਲ ਨੂੰ ਜਾ ਰਹੀ ਸੀ ਤਾਂ ਉਸਨੇ ਦੇਖਿਆ ਕਿ ਪਿੰਡ ਦੇ ਲੋਕ ਉਸ ਵੱਲ ਇਸ ਤਰ੍ਹਾਂ ਵੇਖ ਰਹੇ ਸੀ ਜਿਵੇਂ ਉਹ ਇਸ ਪਿੰਡ ਦੀ ਨਹੀਂ, ਸਗੋਂ ਕੋਈ ਭੁੱਲੀ ਨੱਠੀ ਪਿੰਡ ਵੱਲ ਨੂੰ ਆ ਗਈ ਹੋਵੇ। ਬੀਰੋ ਪਿੰਡ ਵਾਲਿਆਂ ਦੇ ਇਸ ਰਵੱਈਏ ਤੋਂ ਬੇਸਮਝ ਸੀ। ਉਹ ਬਿਨਾਂ ਕਿਸੇ ਨਜ਼ਰ ਮਿਲਾਏ ਗੁਰੂ ਘਰ ਵੱਲ ਨੂੰ ਚਲੀ ਗਈ। "ਚੰਗਾ ਮਾਤਾ, ਮੈਂ ਚੱਲਾ ਖੇਤ ਵੱਲ, ਵੇਖ ਆਵਾਂ ਕਿ ਬਾਪੂ ਬਿਨਾਂ ਖੇਤ ਕਿਵੇਂ ਦੇ ਲੱਗ ਰਹੇ ਨੇ, ਪਹਿਲਾਂ ਵਰਗੀ ਬਹਾਰ ਹੈਗੀ ਆ ਜਾਂ ਫਿਰ ਸਭ ਵੀਰਾਨ ਹੋ ਗਿਆ।" ਪਾਲਾ ਬੇਬੇ ਨੂੰ ਆਖਦਾ ਹੋਇਆ ਬੋਲਿਆ, "ਲੈ ਹੁਣ ਰਾਤ ਦਾ ਤੂੰ ਸੁੱਤਾ ਨਹੀਂ, ਅਖੇ ਮੈਂ ਖੇਤਾਂ ਵੱਲ ਜਾਣਾ। ਜਾ, ਜਾ ਆਵੀਂ, ਹੁਣ ਇੱਥੇ ਹੀ ਰਹਿਣਾ ਤੂੰ, ਖੇਤ ਦੱਸ ਕੀ ਭੱਜੇ ਚੱਲੇ ਨੇ।" ਜੀਤੋ ਚੁੱਲ੍ਹੇ ਕੋਲ ਬੈਠੀ ਬੋਲੀ, "ਹਾਂ, ਮੈਂ ਤਾਂ ਕਿੱਥੇ ਜਾਣਾ ਹੁਣ, ਬੱਸ ਲੋਕਾਂ ਦੇ ਖੇਤਾਂ ਵਿੱਚ ਗਿੱਠ-ਗਿੱਠ ਕਣਕ ਹੋਈ ਪਈ ਐ ਤੇ ਆਪਣੇ ਅਜੇ ਕੁਝ ਨਹੀਂ ਹੋਇਆ।" ਪਾਲੇ ਨੇ ਜਵਾਬ ਦਿੱਤਾ, "ਹਾਂ, ਲੋਕਾਂ ਦੇ 2 ਮਹੀਨੇ ਹੋ ਗਏ ਖੇਤਾਂ ਵਿੱਚ ਫਿਰਦਿਆਂ ਤੇ ਦਿਨ ਰਾਤ ਇੱਕ ਕੀਤਿਆਂ, ਤਾਂ ਕਿਤੇ ਜਾ ਕੇ ਕਣਕ ਹੋਈ। ਹੁਣ ਆਪਣੇ ਕਿਹੜੇ ਕਿਸੇ ਨੇ ਖੇਤ ਵਾਹੇ, ਤਾਂ ਹੀ ਕੇਵਲ ਘਾਹ ਹੀ ਹਰਿਆਲੀ ਮਾਰਦਾ।" ਜੀਤੋ ਚੁੱਲ੍ਹੇ ਅੱਗ ਬਾਲਦੀ ਬੋਲੀ, "ਲੈ ਬੇਬੇ, ਹੁਣ ਆ ਗਿਆ ਤੇਰਾ ਪੁੱਤ, ਹੁਣ ਦੇਖੀਂ ਖੇਤਾਂ ਨੂੰ ਵਾਹੀ ਕਰ ਕੇ ਕਣਕ ਬੀਜ ਦੇਣੀ, ਫਿਰ ਵਿਹਲਾ ਹੋ ਕੇ ਘਰ ਹੀ ਸੌਣਾ।" ਪਾਲਾ ਹੱਸਦਾ ਹੋਇਆ ਬੋਲਿਆ, "ਲੈ ਭੈਣੇ, ਭਾਈ ਸਾਹਬ ਤਾਂ ਕਹਿੰਦੇ ਕਿ ਮੇਰੇ ਭਾਣੇ ਤਾਂ ਅੱਜ ਹੀ ਕਰਵਾ ਲਵੋ ਅਨੰਦ ਕਾਰਜ, ਨਾਲੇ ਅੱਜ ਤਾਂ ਦਿਨ ਵੀ ਵਧੀਆ ਨਿੱਘਾ ਜਿਹਾ। ਇਹ ਸੁਣ ਕੇ ਮੈਂ ਵੀ ਕਹਿ ਆਈ ਕਿ ਚੱਲ ਅਸੀਂ ਪਾਲੇ ਤੇ ਰਾਣੋ ਨੂੰ ਲੈ ਕੇ ਆਉਂਦੇ ਹਾਂ।" ਇੰਨੇ ਨੂੰ ਬੀਰੋ ਆਣ ਬੋਲੀ, "ਹਾਂ ਹਾਂ, ਮੈਂ ਵੀ ਇਵੇਂ ਹੀ ਚਾਹੁੰਦੀ ਸੀ ਕਿ ਜੇ ਅੱਜ ਹੀ ਅਨੰਦ ਕਾਰਜ ਹੋ ਜਾਵੇ ਤਾਂ ਆਪਣੇ ਸਿਰ ਤੋਂ ਭਾਰ ਜਿਹਾ ਉਤਰ ਜਾਵੇ ਤੇ ਮੇਰਾ ਪੁੱਤ ਪਾਲਾ ਵੀ ਬਹੂ ਵਾਲਾ ਹੋ ਜਾਵੇ।" ਜੀਤੋ ਨੇ ਬੀਰੋ ਨੂੰ ਹੱਸਦੇ ਹੋਏ ਕਿਹਾ, "ਜਾ ਪੁੱਤ, ਨਹਾ ਲੈ ਤੇ ਤਿਆਰ ਹੋ ਜਾ, ਅੱਜ ਭਾਈ ਸਾਹਬ ਕੋਲੋਂ ਤੇਰੇ ਤੇ ਰਾਣੋ ਦੇ ਅਨੰਦ ਕਾਰਜ ਕਰਵਾ ਕੇ ਤੁਹਾਡਾ ਵਿਆਹ ਕਰਵਾ ਦੇਈਏ।" ਬੀਰੋ ਅੰਦਰ ਰਾਣੋ ਕੋਲ ਜਾਂਦੇ ਹੋਏ ਬੋਲੀ। ਪਾਲਾ ਖੁਸ਼ ਜਿਹਾ ਹੋ ਬੀਰੋ ਦੀ ਗੱਲ ਸੁਣ ਨਹਾਉਣ ਚਲਾ ਗਿਆ ਤੇ ਬੀਰੋ ਰਾਣੋ ਨੂੰ ਵਿਆਹ ਲਈ ਤਿਆਰ ਕਰਨ ਲੱਗ ਪਈ। ਬੀਰੋ ਨੇ ਰਾਣੋ ਨੂੰ ਆਪਣੇ ਗਹਿਣੇ ਪਾ ਦਿੱਤੇ। ਜੀਤੋ ਨੇ ਆਪਣੇ ਵਿਆਹ ਵਾਲੀ ਫੁਲਕਾਰੀ ਰਾਣੋ ਨੂੰ ਦੇ ਦਿੱਤੀ। ਰਾਣੋ ਵੀ ਇਹ ਸਭ ਦੇਖ ਬਹੁਤ ਖੁਸ਼ ਹੋ ਗਈ ਤੇ ਸੋਚਣ ਲੱਗ ਪਈ ਕਿ ਉਸ ਦੀ ਕਿਸਮਤ ਵਿੱਚੋਂ ਹੁਣ ਸੱਚਮੁੱਚ ਹੀ ਦੁੱਖ ਕੱਟੇ ਗਏ ਨੇ ਤੇ ਹੁਣ ਉਸਦਾ ਵੀ ਪਰਿਵਾਰ ਹੋਵੇਗਾ। ਪਾਲਾ ਵੀ ਨਹਾ ਕੇ ਆ ਗਿਆ ਤੇ ਜੀਤੋ ਨੇ ਪਾਲੇ ਨੂੰ ਉਸਦੇ ਬਾਪੂ ਵਾਲੀ ਸੰਧੂਰੀ ਪੱਗ ਤੇ ਪਾਉਣ ਲਈ ਕੁੜਤਾ ਪਜਾਮਾ ਦੇ ਦਿੱਤਾ। ਥੋੜ੍ਹੇ ਸਮੇਂ ਬਾਅਦ ਪਾਲਾ ਵੀ ਤਿਆਰ ਹੋ ਗਿਆ। ਜੀਤੋ ਤੇ ਬੀਰੋ ਨੇ ਰਾਣੋ ਨੂੰ ਆਪਣੇ ਨਾਲ ਤੋਰ ਲਿਆ। ਪਾਲਾ ਵੀ ਨਾਲ ਚੱਲ ਪਿਆ। ਜਦੋਂ ਉਹ ਘਰ ਤੋਂ ਬਾਹਰ ਨਿਕਲੇ ਤਾਂ ਪਿੰਡ ਦੇ ਲੋਕ ਪਾਲੇ ਵੱਲ ਦੇਖ ਕੇ ਹੈਰਾਨ ਹੋ ਗਏ, ਕਿਉਂਕਿ ਪਾਲੇ ਦੀ ਤਸਵੀਰ ਪਿੰਡ ਵਿੱਚ ਇੱਕ ਨਸ਼ੇੜੀ ਤੇ ਚੋਰ ਵਜੋਂ ਪੇਸ਼ ਕੀਤੀ ਹੋਈ ਸੀ। ਤਾਂ ਜਦੋਂ ਹੁਣ ਪਿੰਡ ਦੇ ਲੋਕਾਂ ਨੇ ਉਸ ਵੱਲ ਵੇਖਿਆ ਤਾਂ ਸਭ ਹੈਰਾਨ ਹੋ ਗਏ, ਕਿਉਂਕਿ ਪਾਲੇ ਦਾ ਸਰੀਰ ਇੱਕ ਤਗੜੇ ਪਹਿਲਵਾਨ ਵਰਗਾ ਤੇ ਚਿਹਰਾ ਲਾਲੀ ਮਾਰ ਰਿਹਾ ਸੀ।
ਜਿਸ ਨੂੰ ਦੇਖ ਸਭ ਚੁੱਪ ਕਰ ਗਏ। ਪਾਲਾ ਵੀ ਬਿਨਾਂ ਕਿਸੇ ਵੱਲ ਦੇਖੇ ਗੁਰੂ ਘਰ ਵੱਲ ਚਲਾ ਗਿਆ। ਪਿੰਡ ਦੇ ਲੋਕ ਆਪਸ ਵਿੱਚ ਗੱਲਾਂ ਕਰਨ ਲੱਗ ਪਏ ਕਿ ਪਾਲਾ ਤਾਂ ਪਲ ਕੇ ਝੋਟੇ ਵਰਗਾ ਹੋ ਗਿਆ ਹੈ। ਆਪਾਂ ਤਾਂ ਸੋਚਿਆ ਸੀ ਕਿ ਉਹ ਨਸ਼ੇ ਕਰ ਕਰ ਕੇ ਮਰਨ ਕਿਨਾਰੇ ਪਿਆ ਹੋਣਾ, ਪਰ ਇਹ ਤਾਂ ਕਿਸੇ ਪੱਖ ਤੋਂ ਨਸ਼ੇੜੀ ਲੱਗ ਹੀ ਨਹੀਂ ਰਿਹਾ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਸਪੋਰਟ ਕਰੋ। ਵੱਧ।